ਪ੍ਰਚਾਰ ਦੇ ਆਖਰੀ ਦਿਨ ਅੱਜ ਮਹਾਮੰਤਰੀ Tarun Chugh door to door, shop to shop ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਟਰਾ ਬੱਗੀਆਂ ਦੇ ਵਿੱਚ ਹਰ ਇੱਕ ਦੁਕਾਨ ਤੇ ਜਾ ਕੇ ਦੁਕਾਨਦਾਰ ਨੂੰ ਮਿਲੇ ਨੇ, ਉਹਨਾਂ ਨੂੰ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਅਤੇ ਪ੍ਰਸ਼ਾਦ ਭੇਟ ਕੀਤਾ। ਤਰੁਣ ਜੀ, ਅੱਜ ਗੱਲ ਵੀ ਕਰ ਰਹੇ ਹਾਂ ਤਰੁਣ ਜੀ ਨਾਲ। ਇਸ ਵੇਲੇ ਹਰ ਇੱਕ ਦੁਕਾਨ ਦੇ ਉੱਤੇ ਜਾ ਕੇ ਉਹਨਾਂ ਨੂੰ ਮੋਦੀ ਦੀਆਂ ਰਣਨੀਤੀਆਂ ਅਤੇ ਆਪਣੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਉਹਨਾਂ ਨੂੰ ਪ੍ਰੇਰਿਤ ਵੀ ਕਰ ਰਹੇ ਨੇ। ਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਤਰੁਣ ਖੁਦ ਜਾ ਕੇ ਆਪਣੇ ਹੱਥੀਂ ਸ਼੍ਰੀ ਰਾਮਚੰਦਰ ਜੀ ਦੇ ਤਸਵੀਰ ਉਹਨਾਂ ਨੂੰ ਦੇ ਰਹੇ ਨੇ। ਸੋ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਔਰ 1 ਤਰੀਕ ਨੂੰ ਵੋਟਾਂ ਪੈਣਗੀਆਂ। ਸੋ ਚੁੱਘ ਸਾਹਿਬ, ਅੱਜ ਕਟਰਾ ਬੱਗੀਆਂ ਦੇ ਵਿੱਚ ਚੋਣ ਪ੍ਰਚਾਰ ਲਈ ਤੁਸੀਂ ਦੁਕਾਨ ਦੁਕਾਨ ਤੇ ਜਾ ਕੇ ਸ਼੍ਰੀ ਰਾਮਚੰਦਰ ਜੀ ਦੀ
ਐਸਾ ਕਿ ਕਟਰਾ ਬੱਗੀਆਂ ਮੇਰਾ ਸੈਕਿੰਡ ਹਾਊਸ ਹੈ ਔਰ ਪਵਨ ਮਹਾਜਨ ਮੇਰਾ ਭਰਾ ਹੈ। ਇਹਨਾਂ ਦੇ ਘਰ ਅੱਜ ਚਾਹ ਤੇ ਮੈਂ ਆਇਆ ਸੀ, ਇਹਨਾਂ ਨੇ ਆਈਸਕ੍ਰੀਮ ਵੀ ਖਵਾਈ ਔਰ ਸਾਰੇ ਇਲਾਕੇ ਨੇ ਜੱਫੀਆਂ ਪਾ ਪਾ ਕੇ ਪਿਆਰ ਕੀਤਾ। ਔਰ ਜਿੱਥੇ ਖੜਾ ਹੋਇਆ, ਅਗਲੇ ਨੇ ਅੱਗੋਂ ਕਿਹਾ, "ਜੈ ਸ਼੍ਰੀ ਰਾਮ, ਜੋ ਰਾਮ ਕੋ ਲਾਏ ਥੇ ਹਮ ਉਨਕੋ ਲਾਏਂਗੇ।" ਇੰਨਾ ਰਾਮਮਈ ਵਾਤਾਵਰਣ ਬੱਗੀਆਂ ਦੇ ਕਟਰੇ 'ਚ ਬਣਿਆ ਹੈ ਔਰ ਮੈਂ ਸਮਝਣਾ ਕਿ ਇਹ ਮਾਹੌਲ ਅਸੀਂ ਉੱਥੋਂ ਸ਼ੁਰੂ ਹੋਏ ਪਵਨ ਜੀ ਦੀ ਦੁਕਾਨ ਤੋਂ, ਮਹਾਜਨ ਸਾਹਿਬ ਦੀ ਤੇ ਵਿਸ਼ਾਲ ਮਹਾਜਨ ਦੀ ਦੁਕਾਨ ਤੱਕ, ਤੁਸੀਂ ਮਾਹੌਲ ਦੇਖਿਆ ਹੀ ਹੈ। ਲੋਕਾਂ 'ਚ ਬਹੁਤ ਉਤਸ਼ਾਹ ਹੈ। ਰਾਮ ਦਰੋਹੀ ਘਰ ਬਹਿਣਗੇ, ਤੁਸੀਂ ਦੇਖਣਾ 4 ਜੂਨ ਦਾ ਪਰਿਣਾਮ, ਰਾਮ ਦਰੋਹੀ ਘਰ ਬਹਿਣਗੇ।
ਚੋਣ ਪ੍ਰਚਾਰ ਦਾ ਲਾਸਟ ਡੇ ਹੈ ਜੀ।
ਹਾਂਜੀ।
ਮੈਂ ਕਿਹਾ ਲਾਸਟ ਡੇ ਹੈ ਜੀ।
Last day, last hour.
ਹਾਂਜੀ, ਲਾਸਟ ਆਵਰ।
Last day, last hours. ਠੀਕ ਹੈ, ਨਿਕਲੇ ਹੋਏ ਆ, ਉਤਸ਼ਾਹ ਬਹੁਤ ਹੈ, ਲੋਕਾਂ 'ਚ ਪਿਆਰ ਮਿਲ ਰਿਹਾ ਹੈ ਔਰ ਲੋਕ ਲਗਾਤਾਰ ਭਗਵਾਨ ਰਾਮ ਔਰ ਅਯੋਧਿਆ ਉਹਨੂੰ ਯਾਦ ਕਰ ਰਹੇ। ਉਹ ਬੇਟਾ, ਇੱਧਰ ਆਈ ਪੁੱਤਰ।
ਅਸੀਂ ਦੇਖਿਆ ਕਿ ਤਰੁਣ ਚੁੱਘ ਆਪਣੇ ਸਮਰਥਕਾਂ ਦੇ ਨਾਲ ਚੋਣ ਪ੍ਰਚਾਰ ਦੇ ਆਖਰੀ ਦਿਨ ਦੇ ਵਿੱਚ ਅਖੀਰਲੇ ਘੰਟਿਆਂ ਦੇ ਵਿੱਚ ਉਹ ਚੋਣ ਪ੍ਰਚਾਰ ਕਰ ਰਹੇ ਨੇ। Door to door, shop to shop ਉਹ ਜਾ ਰਹੇ ਨੇ। ਕਟਰਾ ਬੱਗੀਆਂ ਦੇ ਵਿੱਚ ਆਏ ਸਨ ਔਰ ਹਰ ਦੁਕਾਨਦਾਰ ਨੂੰ ਮਿਲ ਕੇ ਉਹਨਾਂ ਨੂੰ ਮੋਦੀ ਦੇ ਹੱਕ ਦੇ ਵਿੱਚ ਵੋਟ ਪਾਉਣੀ, ਆਪਣੇ ਉਮੀਦਵਾਰ ਅੰਮ੍ਰਿਤਸਰ ਤੋਂ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਵੋਟ ਪਾਉਣ ਲਈ ਪ੍ਰੇਰਿਤ ਕਰ ਰਹੇ ਨੇ। ਨਾਲ ਦੇ ਨਾਲ ਉਹਨਾਂ ਨੇ ਸ਼੍ਰੀ ਰਾਮਚੰਦਰ ਜੀ ਦੀ ਪ੍ਰਤਿਮਾ ਵੀ ਉਹਨਾਂ ਨੂੰ ਭੇਟ ਕਰ ਰਹੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।